ਗੁਰੂ ਪਿਆਰੀ ਸਾਧ ਸੰਗਤ ਜੀ, ਭਗਤ ਨਾਮਦੇਵ ਜੀ ਅੰਮ੍ਰਿਤ ਵੇਲੇ ਉੱਠ ਕੇ ਦਰਿਆ ਦੇ ਉੱਤੇ ਇਸ਼ਨਾਨ ਕਰਨ ਚਲੇ ਗਏ ਅਤੇ ਇਸ਼ਨਾਨ ਕਰਕੇ ਦਰਿਆ ਦੇ ਕੰਢੇ ਉੱਤੇ ਹੀ ਹਰੀ ਦੇ ਨਾਮ ਦਾ ਸਿਮਰਨ ਵਿੱਚ ਲੱਗ ਗਏ। ਹਰੀ ਸਿਮਰਨ ਕਰਦਿਆਂ ਹੋਇਆਂ ਸਵਾ ਪਹਿਰ ਦਿਨ ਚੜ੍ਹ ਤੱਕ ਸਮਾਧੀ ਲੱਗੀ ਰਹੀ। ਕੁਦਰਤ ਨਾਲ ਉਸ ਦਿਨ ਜੈਰਾਮ ਬ੍ਰਾਹਮਣ ਮਰ ਗਿਆ ਸੀ। ਉਸਦੀ ਧਰਮ ਪਤਨੀ ਆਪਣੇ ਪਤੀ ਨਾਲ ਸਤੀ ਹੋਣ ਵਾਸਤੇ ਸੁਹਾਗਣ ਵਾਲੇ ਵਸਤਰ ਪਹਿਨ ਕੇ, ਹਾਰ ਸ਼ਿੰਗਾਰ ਕਰਕੇ ਆਪਣੇ ਮ੍ਰਿਤਕ ਪਤੀ ਦੇ ਨਿਰੋਏ ਨਾਲ ਦਰਿਆ ਦੇ ਕੰਢੇ ਤੇ ਆ ਗਈ। ਸਾਰੇ ਬ੍ਰਾਹਮਣਾਂ ਦੀ ਬਰਾਦਰੀ ਵੀ ਸੰਸਕਾਰ ਕਰਨ ਲਈ ਉੱਥੇ ਪਹੁੰਚ ਗਈ। ਜਦੋਂ ਬਰਾਦਰੀ ਨੇ ਮੁਰਦਾ ਲਿਆ ਕੇ ਦਰਿਆ ਦੇ ਕੰਢੇ ਤੇ ਰੱਖਿਆ ਤਾਂ ਉਸ ਬ੍ਰਾਹਮਣੀ ਦੀ ਨਜ਼ਰ ਭਗਤ ਨਾਮਦੇਵ ਜੀ ਤੇ ਜਾ ਪਈ। ਬ੍ਰਾਹਮਣੀ ਨੇ ਨਾਮਦੇਵ ਦੀ ਮਹਿਮਾ ਬਹੁਤ ਸੁਣੀ ਹੋਈ ਸੀ, ਇਸ ਕਰਕੇ ਉਸਨੇ ਮਨ ਵਿੱਚ ਵਿਚਾਰ ਕੀਤੀ, ਕਿੰਨਾ ਚੰਗਾ ਸਮਾਂ ਬਣਿਆ ਹੈ ਜੋ ਮੈਨੂੰ ਅੰਤ ਦੇ ਸਮੇਂ ਭਗਤ ਨਾਮਦੇਵ ਜੀ ਦੇ ਦਰਸ਼ਨ ਹੋਏ ਹਨ। ਇਹੋ ਜਿਹੀ ਸਭ ਵਿਚਾਰ ਕਰਕੇ ਉਹ ਬ੍ਰਾਹਮਣੀ ਭਗਤ ਨਾਮਦੇਵ ਜੀ ਕੋਲ ਚਲੀ ਗਈ ਅਤੇ ਜਾ ਕੇ ਭਗਤ ਨਾਮਦੇਵ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਡੰਡਵਤ ਨਮਸਕਾਰ ਕੀਤੀ। ਭਗਤ ਜੀ ਉਸੀ ਵੇਲੇ ਹੀ ਸਮਾਧੀ ਉਸਥਾਨ ਹੋਏ ਸਨ। ਉਹਨਾਂ ਨੇ ਅਲਸਾਈਆਂ ਅੱਖਾਂ ਨਾਲ ਉਸਦਾ ਸੁਹਾਗਣਾ ਵਾਲਾ ਬੇਸ ਵੇਖ ਕੇ ਅਤੇ ਆਸੇ-ਪਾਸੇ ਵੱਲ ਵੇਖੇ ਤੋਂ ਬਿਨਾਂ ਸੁਭਾਵਿਕ ਹੀ ਕਹਿ ਦਿੱਤਾ, ਉੱਠੋ ਸੁਹਾਗਵਤੀ, ਆਨੰਦ ਰਹੋ। ਇਸ ਬਚਨ ਨੂੰ ਸੁਣ ਕੇ ਬ੍ਰਾਹਮਣੀ ਬੜੀ ਖੁਸ਼ ਹੋਈ। ਬ੍ਰਾਹਮਣੀ ਨੇ ਹੱਥ ਜੋੜ ਕੇ ਪ੍ਰਾਰਥਨਾ ਕੀਤੀ, ਹੇ ਭਗਵਾਨ ਦੇ ਸਰੂਪ ਭਗਤ ਜੀ, ਮੈਂ ਸੁਣਿਆ ਹੋਇਆ ਕਿ ਸਾਧੂ ਬੋਲੇ ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਇਸ ਵਾਕ ਅਨੁਸਾਰ ਸੰਤਾਂ ਦਾ ਬਚਨ ਕਦੇ ਵੀ ਝੂਠਾ ਨਹੀਂ ਹੋ ਸਕਦਾ ਅਤੇ ਮੇਰੇ ਸੁਹਾਗ ਦੀ ਇਹ ਸੀੜੀ ਆਪ ਤੋਂ ਦਸ ਕਦਮਾਂ ਪਰ ਪਿੱਛੇ ਪਈ ਹੋਈ ਹੈ ਅਤੇ ਮੈਂ ਹਾਰ ਸ਼ਿੰਗਾਰ ਕਰਕੇ ਪਤੀ ਨਾਲ ਸਤੀ ਹੋਣ ਵਾਸਤੇ ਤਿਆਰ ਹੋ ਕੇ ਆਈ ਹਾਂ। ਆਪ ਮੈਨੂੰ ਸੁਹਾਗਵਤੀ ਆਖਿਆ ਹੈ, ਹੁਣ ਮੈਨੂੰ ਸੁਹਾਗਵਤੀ ਬਣਾਵੋ। ਬ੍ਰਾਹਮਣੀ ਦੇ ਬਚਨ ਸੁਣ ਕੇ ਭਗਤ ਨਾਮਦੇਵ ਜੀ ਸੋਚਾਂ ਵਿੱਚ ਪੈ ਗਏ। ਅਸੀਂ ਵਿਚਾਰੇ ਤੋਂ ਬਿਨਾਂ ਹੀ ਵਿਧਵਾ ਨੂੰ ਸੁਹਾਗਵਤੀ ਕਹਿ ਦਿੱਤਾ ਹੈ, ਇਹ ਚੰਗਾ ਨਹੀਂ ਕੀਤਾ। ਕਦੇ ਹੀ ਮਹਾਤਮਾ ਜਨ ਕਹਿੰਦੇ ਹਨ, ਬਿਨਾਂ ਵਿਚਾਰੇ ਜੋ ਕਹੇ ਸੋ ਪਿੱਛੇ ਪਛਤਾਏ, ਕਾਮ ਵਿਗਾੜੇ ਆਪਣਾ ਜਗ ਮੇ ਹੋਏ ਹਸਾਏ। ਅਸਾਂ ਨੇ ਕਾਹਲੀ ਵਿੱਚ ਸੁਹਾਗਵਤੀ ਕਹਿ ਦਿੱਤਾ ਹੈ, ਹੁਣ ਕੀ ਬਣੇਗਾ? ਭਗਤ ਨੂੰ ਚਿੰਤਾ ਰੂਪੀ ਸਮੁੰਦਰ ਵਿੱਚ ਗੋਤੇ ਖਾਂਦਿਆਂ ਵੇਖ ਕੇ ਭਗਵਾਨ ਨੇ ਆਕਾਸ਼ ਬਾਣੀ ਦੁਆਰਾ ਕਿਹਾ, ਨਾਮਦੇਵ, ਤੂੰ ਸੋਚਦਾ ਕੀ ਹੈ?
ਇਸ ਮੁਰਦੇ ਨੂੰ ਕੰਨੋਂ ਫੜ ਕੇ ਉਠਾ ਦਿਓ, ਆਪੀ ਉੱਠ ਬੈਠੇਗਾ। ਇਹ ਸੁਣ ਕੇ ਭਗਤ ਨਾਮਦੇਵ ਜੀ ਆਪਣੇ ਆਸਣ ਤੋਂ ਉੱਠ ਕੇ ਮੁਰਦੇ ਕੋਲ ਜਾ ਕੇ ਮਹਾਮੰਤਰ ਰਾਮ ਨਾਮ ਦਾ ਕੀਰਤਨ ਕਰਕੇ ਜਲ ਦਾ ਛਿੱਟਾ ਉਸ ਦੇ ਮੂੰਹ ਤੇ ਮਾਰਿਆ ਤੇ ਕਿਹਾ, ਓ ਰਾਮ ਕੇ ਪਿਆਰੇ, ਉੱਠ ਕੇ ਰਾਮ ਰਾਮ ਕਹੋ। ਭਗਤ ਨਾਮਦੇਵ ਨੇ ਕੰਨੋਂ ਫੜਿਆ ਤਾਂ ਭਗਤ ਨਾਮਦੇਵ ਦੇ ਹੱਥ ਛੂੰਹਦਿਆਂ ਹੀ ਉਹ ਮੁਰਦਾ ਉੱਠ ਬੈਠਾ ਅਤੇ ਰਾਮ ਰਾਮ ਦਾ ਸਿਮਰਨ ਕਰਨ ਲੱਗਾ ਤੇ ਇਸਤਰੀ ਭਰਤਾ ਦੋਨੋਂ ਹੀ ਨਾਮਦੇਵ ਦਾ ਜਸ ਕਰਦੇ ਹੋਏ ਘਰ ਚਲੇ ਗਏ ਅਤੇ ਜੋ ਨੜੋਏ ਨਾਲ ਆਏ ਸਨ ਉਹ ਵੀ ਬੜੇ ਹੈਰਾਨ ਹੋਏ ਅਤੇ ਉਹ ਵੀ ਨਾਮਦੇਵ ਜੀ ਦੇ ਪਾਸੋਂ ਉਦੇਸ਼ ਲੈ ਕੇ ਨਾਮਦੇਵ ਦੇ ਸਿਮਰਨ ਵਿੱਚ ਲੱਗ ਗਏ। ਇਹ ਵਾਰਤਾ ਮੁਹੰਮਦ ਤੁਗਲਕ ਬਾਦਸ਼ਾਹ ਨੇ ਵੀ ਸੁਣ ਲੈਤੀ। ਕੁਝ ਮਹੀਨਿਆਂ ਪਿੱਛੋਂ ਬਾਦਸ਼ਾਹ ਦੀ ਗਾਂ ਮਰ ਗਈ ਤਾਂ ਬਾਦਸ਼ਾਹ ਨੇ ਭਗਤ ਨਾਮਦੇਵ ਨੂੰ ਕਚਹਿਰੀ ਵਿੱਚ ਬੁਲਾ ਕੇ ਕਿਹਾ, ਬਿਸਮਿਲ ਗਾਓ, ਦੇ ਜਵਾਓ, ਨਾ ਤਰ ਗਰਦਨ ਮਾਰੋ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖੋ ਜੀ।